Fazilka ਦੇ ਪਿੰਡ ਸ਼ਿਵਾਣਾ ਵਿਖੇ ਕਰੀਬ 1 ਕਰੋੜ ਰੁਪਏ ਦੀ ਲਾਗਤ ਨਾਲ ਹੋਏ ਵਿਕਾਸ ਕਾਰਜਾਂ ਦਾ ਉਦਘਾਟਨ ਵਿਧਾਇਕ Narinderpal Singh Sawna ਵੱਲੋਂ ਕੀਤਾ ਗਿਆ ਹੈ। ਉਦਘਾਟਨ ਦੌਰਾਨ ਪਹੁੰਚੇ ਵਿਧਾਇਕ Narinderpal Singh Sawna ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਸ ਪਿੰਡ ਵਿੱਚ 78 ਲੱਖ ਰੁਪਏ ਖੜਵੰਜਾ ਅਤੇ ਇੱਕ ਸਕੂਲ ਪਾਰਕ ਬਣਾਇਆ ਗਿਆ ਹੈ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜੇਕਰ ਸਾਡੇ ਫੇਸਬੁੱਕ ਪੇਜ ਤੇ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰਨਾ ਨਾ ਭੁੱਲੋ।
ਹਾਂਜੀ ਐਮਐਲਏ ਸਾਹਿਬ, ਅੱਜ ਤੁਸੀਂ ਪਿੰਡ ਨਵਾਂ ਸ਼ਿਵਾਣਾ ਵਿੱਚ ਪਹੁੰਚੇ, ਕਿਸ ਤਰ੍ਹਾਂ ਦਾ ਪ੍ਰੋਗਰਾਮ ਸੀਗਾ ਜੀ?
ਅੱਜ ਵੱਖ-ਵੱਖ ਪਿੰਡਾਂ ਦੇ ਵਿੱਚ ਹੁੰਦੇ ਹੋਏ ਹੁਣ ਪਹੁੰਚੇ ਆ ਪਿੰਡ ਨਵਾਂ ਸ਼ਿਵਾਣਾ ਵਿਖੇ, ਜਿੱਥੇ ਜਿਹੜੇ ਪਿੰਡਾਂ ਦੇ ਬਾਹਰ ਜਿਹੜੇ ਖੇਤਾਂ ਦੇ ਵਿੱਚ ਲੋਕ ਰਹਿੰਦੇ ਨੇ ਢਾਣੀਆਂ ਤੇ, ਉਹਨਾਂ ਸਾਰੀਆਂ ਢਾਣੀਆਂ ਦੇ ਲਈ ਜਿਹੜਾ ਖੜਵੰਜੇ ਦਾ ਜੋ ਅਸੀਂ ਖੜਵੰਜਾ ਲਗਵਾਇਆ ਸੀਗਾ, ਜਿਹੜੀ ਡਿਮਾਂਡ ਸੀ ਲੋਕਾਂ ਦੀ, ਤਕਰੀਬਨ 75,76,000 ਦੀ ਲਾਗਤ ਦੇ ਨਾਲ ਜਿਹੜਾ ਖੜਵੰਜਾ ਲਗਾਇਆ ਗਿਆ ਹੈ। ਵੱਖ-ਵੱਖ ਢਾਣੀਆਂ ਤੇ ਜੋ ਲੋਕਾਂ ਦੀਆਂ ਕੱਚੀਆਂ ਸੜਕਾਂ ਸੀ, ਉਹਨਾਂ ਨੂੰ ਜਿਹੜਾ ਹੁਣ ਖੜਵੰਜੇ ਰਾਹੀਂ ਜਿਹੜਾ ਰਾਹ ਜਿਹੜਾ ਪੱਕਾ ਕਰਕੇ ਦਿੱਤਾ ਗਿਆ ਹੈ, ਉਹਨਾਂ ਨੂੰ ਸਹੂਲਤ ਦਿੱਤੀ ਗਈ ਹੈ। ਇਸ ਤੋਂ ਇਲਾਵਾ 7,37,000 ਦੀ ਲਾਗਤ ਦੇ ਨਾਲ ਸਕੂਲ ਦੇ ਵਿੱਚ ਪਾਰਕ ਬਣਾਇਆ ਗਿਆ ਹੈ, ਜੋ ਇਹ ਸਾਡੇ ਲੋਕਾਂ ਦੀ ਡਿਮਾਂਡ ਸੀ, ਪਿੰਡ ਦੇ ਲੋਕਾਂ ਦੀ। ਔਰ ਇੱਕ ਜਿਹੜੀ ਸੜਕ ਹੈ 9,18,000 ਦੀ ਲਾਗਤ ਦੇ ਨਾਲ ਜਿਹੜੀ ਅਸੀਂ ਪਾਸ ਕਰਵਾਈ ਹੈ, ਉਹਦੀ ਜਿਹੜੀ ਸ਼ੁਰੂਆਤ ਵੀ ਕਰਾਉਣੀ ਹੈ। ਸੋ ਪਿੱਛੇ ਜਿਵੇਂ ਸ਼ਿਵਾਣਾ ਪਿੰਡ ਸੀ, ਉੱਥੇ ਸੜਕਾਂ ਦਾ ਅਸੀਂ ਸ਼ੁਰੂਆਤ ਕਰਵਾ ਕੇ ਆਏ ਹਾਂ, ਜਾਂ ਹੋਰ ਪਿੰਡਾਂ ਦੇ ਵਿੱਚ ਅਸੀਂ ਜਿਹੜਾ ਵੱਖ-ਵੱਖ ਤਰ੍ਹਾਂ ਦੇ ਜੋ ਡਿਵੈਲਪਮੈਂਟ ਦੇ ਜਿਹੜੇ ਕੰਮ ਸੀ, ਉਹਨਾਂ ਦੀ ਸ਼ੁਰੂਆਤ ਕਰਵਾ ਕੇ ਆਏ ਹਾਂ ਤੇ ਉਦਘਾਟਨ ਵੀ ਕਰਕੇ ਆਏ ਹਾਂ। ਸੋ ਇਹ ਜਿਹੜਾ ਵਿਕਾਸ ਦਾ ਕੰਮ ਹੈ, ਸਾਰੇ Fazilka ਹਲਕੇ ਦੇ ਪਿੰਡਾਂ ਦੇ ਵਿੱਚ ਇਸੇ ਤਰ੍ਹਾਂ ਜਾਰੀ ਰਹਿਣਗਾ। ਜਿਵੇਂ ਵੀ ਲੋਕ ਕਹਿਣਗੇ, ਜੋ ਉਹਨਾਂ ਦੀ ਡਿਮਾਂਡ ਹੋਵੇਗੀ, ਉਹ ਸਾਰੀ ਪੂਰੀ ਕੀਤੀ ਜਾਵੇਗੀ।